ਜਿਵੇਂ ਇੱਕ ਹਫ਼ਤਾ
ਤਾਂ ਕਰਕੇ ਉਰੇ ਮੈਨੂੰ ਤਾਂ ਪਤਾ। ਜਾਊ। ਹੂੰ। ਜਾਊ।
ਉਹ ਤਾਂ ਹੈ ਹੀ ਹੈ, ਫਿਰ ਆਪਾਂ ਚੱਕਰ ਪਤਾ ਕੀ ਹੈ, ਸਾਡੀ ਨਾ ਡਿਊਟੀ ਪਿੱਛੇ ਹੀ ਰਹਿ ਗਈ ਹੈ ਸਾਡੀ ਕੁਆਟਰ ਦੀ, ਪਰ ਮੈਨੂਅਲ ਦੋ ਕੇ ਨਾਲ
ਸ਼ਾਟ ਲੈ ਰਿਹਾ ਸ਼ਾਟ।
ਕੀ ਮਾਮਲਾ ਹੈਗਾ ਅੱਜ ਜਿਹੜੇ ਜਿਹੜੇ ਫੜੇ ਗਏ?
ਇਹ ਜੀ ਕੱਲ ਸਾਨੂੰ ਨੋਟਿਸ ਸਾਡੇ ਨੋਟਿਸ ਦੇ ਵਿੱਚ ਆਇਆ ਸੀਗਾ ਕਿ ਅਹ, ਬਲਜੀਤ ਕੌਰ ਨਾਮ ਦੀ ਲੇਡੀ ਸੀਗੀ ਇੱਕ, ਅਹ, ਬ- ਬਿਸ਼ਨ ਨਗਰ ਦੇ ਕਰੀਬ ਦੀ ਰਹਿਣ ਵਾਲੀ ਹੈ। ਉਹਦੇ ਲੜਕੇ ਨੂੰ ਜੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਚਾਰ ਬੰਦਿਆਂ ਵੱਲ- ਦੇ ਗਰੁੱਪ ਵੱਲੋਂ ਕਿਡਨੈਪ ਕਰਕੇ, ਆਪਣੇ ਆਪ ਨੂੰ C I A ਦੇ ਮੁਲਾਜ਼ਮ ਦੱਸ ਕੇ ਉਹਨੂੰ ਉਹਨਾਂ ਤੋਂ ਵੀਹ ਹਜ਼ਾਰ ਰੁਪਏ ਦੀ ਮੰਗ ਕੀਤੀ ਗਈ ਸੀ, ਜਿਹਦੇ ਸਾਡੇ ਨੋਟਿਸ ਦੇ ਵਿੱਚ ਆਉਣ ਤੋਂ ਬਾਅਦ ਐਸਐਸਪੀ ਸਾਹਿਬ ਸ੍ਰੀ ਵਰੁਣ ਸ਼ਰਮਾ ਆਈਪੀਐਸ ਜੀ ਦੀ ਨਿਗਰਾਨੀ ਹੇਠ ਦੇ ਉਹਨਾਂ ਤੋਂ ਗਾਈਡੈਂਸ ਵਗੈਰਾ ਲੈ ਕੇ ਤਾਂ ਇਹਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਜੀ ਥਾਣਾ ਲਾਹੌਰੀ ਗੇਟ ਵਿਖੇ। ਐਫ ਆਈ ਆਰ ਨੰਬਰ ਅਠਾਹਠ ਹੈ ਜੀ, ਰੈਲੇਵੈਂਟ ਸੈਕਸ਼ਨ ਇਹਦੇ ਵਿੱਚ ਲਗਾਏ ਗਏ ਨੇ, ਚਾਰਾਂ ਦੋਸ਼ੀਆਂ ਦੇ ਖਿਲਾਫ ਇਹ ਹੈਗੀ ਹੈ। ਇਹਦੇ ਵਿੱਚ ਐਸਐਸਪੀ ਸਾਹਿਬ ਦੀ ਦੀ ਗਾਈਡੈਂਸ ਮੁਤਾਬਕ ਇਹਦੇ ਵਿੱਚ ਵੱਖਰੀਆਂ ਵੱਖਰੀਆਂ ਟੀਮਾਂ ਬਣਾਈਆਂ ਗਈਆਂ ਸੀ ਰੇਡ ਵਾਸਤੇ, ਜਿਨ੍ਹਾਂ ਨੇ ਕੱਲ ਛੱਬੀ ਤਰੀਕ ਨੂੰ ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਜੀ, ਸੰਦੀਪ, ਸ਼ੁਭਮ ਤੇ ਲਕਸ਼ੇ। ਇਹਦੇ ਵਿੱਚ ਇੱਕ ਦੋਸ਼ੀ ਦੀ ਅਜੇ ਅਰੈਸਟ ਬਾਕੀ ਹੈ, ਉਹਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਇਹਨਾਂ ਦੇ ਪਹਿਲੇ ਕੋਈ ਮਾਮਲਾ ਦਰਜ ਹੈ ਸਰ ਜਿਹੜੇ ਕੁਛ?
ਇਹਨੂੰ ਕੱਲ ਰਾਤ ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ। ਇਹਨਾਂ ਦਾ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਬਾਕੀ ਪੁੱਛਗਿੱਛ ਕੀਤੀ ਜਾਊਗੀ।
ਕੋਈ ਵਾਹੀਕਲ ਵਗੈਰਾ ਵੀ ਫੜਿਆ ਗਿਆ ਇਹਨਾਂ ਤੋਂ?
ਉਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿੱਚ ਆਉਣਗੀਆਂ।
ਕਾਰਡ ਵਗੈਰਾ ਵੀ ਫੜਿਆ ਗਿਆ ਸੀਆਈਏ ਦਾ, ਜਿਵੇਂ ਕਹਿੰਦੇ ਸੀਗੇ?
ਅਮ, ਤੁਹਾਨੂੰ ਦੱਸਿਆ ਜੀ, ਇਨੀਸ਼ੀਅਲ ਸਟੇਜ ਤੇ ਆਪਾਂ ਇਹਨੂੰ ਰਿਮਾਂਡ ਦੇ ਵਿੱਚ ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ, ਉਹ ਔਨ ਰਿਕਾਰਡ ਲਿਆ ਜਾਊ।
ਕਾਰਨ ਕੀ ਸੀ ਮੇਨ ਕਿਡਨੈਪਿੰਗ ਦਾ?
ਇਹ ਜੀ ਅਮ, ਪੁਲਿਸ ਵੱਲੋਂ ਬੜੀ ਮੁਸਤੈਦੀ ਨਾਲ ਸਾਰੇ ਅਮ, ਸ਼ਰਾਰਤੀ ਅਨਸਰਾਂ ਖਿਲਾਫ ਸ਼ਿਕੰਜਾ ਟਾਈਟ ਕੀਤਾ ਹੋਇਆ। ਉਹਦਾ ਫਾਇਦਾ ਚੁੱਕਣ ਨੂੰ ਲਈ ਅਮ, ਮਤਲਬ ਕਿ ਇਹਨੂੰ ਪੈਸੇ ਲੋਕਾਂ ਤੋਂ ਜਬਰੀ ਵਸੂਲੀ ਦੇ ਨਾਮ ਤੇ ਇਹਨਾਂ ਨੇ ਇਹ ਜਿਹਾ ਕੰਮ ਕੀਤਾ।
ਮੈਂ ਟਾਰਗੇਟ ਕੋਈ ਬਣਾਇਆ ਸੀ?
ਕੋਈ ਪੈਸੇ
ਕਾਰਨ ਕੀ ਟਾਰਗੇਟ ਨੂੰ ਬਣਾਇਆ ਸੀ ਜਾਂ ਮੁਹੱਲੇਦਾਰੀ ਸੀ, ਕਿਵੇਂ ਪਤਾ ਲੱਗਾ ਕੀ ਕੀ ਕਰਦੇ ਸੀ?
ਉਹ ਚੀਜ਼ਾਂ ਸਾਹਮਣੇ ਆਉਣਗੀਆਂ ਜੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ।
ਪੈਸੇ ਵੀ ਰਿਕਵਰ ਕੀਤੇ ਗਏ ਸਰ ਅੱਜ ਤੱਕ ਜਿਹੜੇ ਔਨ ਲਿੱਤੇ ਸੀ?
ਇਹਨਾਂ ਨੂੰ ਅਰੈਸਟ ਕੀਤਾ ਗਿਆ ਜੀ, ਜਿਹੜੇ ਜਿਹੜੀ ਅਮ, ਇਹਨਾਂ ਤੋਂ ਹੋ ਸਕਦਾ ਕੋਈ ਹੋਰ ਅਮ, ਵੀ ਕੋਈ ਵਾਰਦਾਤ ਇਹਨਾਂ ਤੋਂ ਮੰਨ ਲੈਣ।
ਕੋਈ ਵਰਦੀ ਵਗੈਰਾ ਵੀ ਇਹਨਾਂ ਕੋਲ ਸੀ ਪੁਲਿਸ ਦੇ?
ਅਹ ਬੜੇ ਇਨੀਸ਼ੀਅਲ ਸਟੇਜ ਤੇ ਆ ਜੀ, ਆਪਾਂ ਔਨ ਰਿਮਾਂਡ ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ।